ਜਾਂ ਨਾ, ਮੇਰੀ ਜੋਦੜੀ ਪ੍ਰਵਾਨ ਹੋਣੀ ਚਾਹੀਦੀ, ਕਿਸੇ ਦੀ ਹੋਵੇ ਜਾਂ ਨਾ। ਮਹਾਰਾਜ ਕਹਿੰਦੇ ਜਦੋਂ ਪ੍ਰੇਮ ਅੰਦਰ ਉਪਜਿਆ, ਮੈਂ ਮਿਟੀ, ਜੀਵਨ ਤੂੰ ਲਈ ਹੋਇਆ। ਜੀਵ ਨੇ ਇਹ ਭਾਵਨਾ ਪ੍ਰਗਟ ਕਰ ਲਈ, ਮੈਂ ਉਵੇਂ ਚੱਲਣਾ ਹੈ ਜਿਵੇਂ ਤੂੰ ਤੋਰੇਂਗਾ, ਭਲਾ ਉਹ ਆ ਜੋ ਤੂੰ ਕਹੇਂਗਾ, ਜੋ ਤੂੰ ਕਰੇਂਗਾ। ਉਸ ਦੇ ਮਗਰ ਚੱਲਿਆ ਤੇ ਜੀਵਨ ਪ੍ਰੇਮ ਦੇ ਸਹਿਤ ਹੋਇਆ, ਅੰਦਰ ਪ੍ਰੇਮ ਪੈਦਾ ਹੋਇਆ, ਮੈਂ ਨੂੰ ਮਾਰਿਆ ਤੇ ਫਿਰ ਚਿੰਤਨ ਤੂੰ ਦਾ ਚੱਲਿਆ, ਨਾਮ ਤੂੰ ਦਾ ਜਪਿਆ ਕਿ ਪਰਮਾਤਮਾ ਤੂੰ ਕਦੋਂ ਮਿਲੇਗਾ, ਪਰਮਾਤਮਾ ਤੂੰ ਕਿੱਥੇ ਮਿਲੇਗਾ, ਪਰਮਾਤਮਾ ਤੂੰ ਕਿਵੇਂ ਮਿਲੇਗਾ, ਪਰਮਾਤਮਾ ਤੂੰ ਕਿਵੇਂ ਮਿਹਰ ਕਰੇਗਾ, ਕਦੋਂ ਮੇਰੇ ਤੇ ਤਰਸ ਕਰੇਗਾ, ਕਦੋਂ ਮੈਨੂੰ ਮਿਲਾਵੇਂਗਾ। ਜਦੋਂ ਤੂੰ ਤੂੰ ਕਰਨ ਲੱਗ ਪਿਆ ਨਾ, ਉਦੋਂ ਮਿਲਾਪ ਹੋਣਾ ਹੈ। ਮਹਾਰਾਜ ਕਬੀਰ ਸਾਹਿਬ ਦੇ ਬਚਨ ਵੀ ਨੇ। ਮਹਾਰਾਜ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਆਪਣੇ ਪਰਾਏ ਵਾਲੀ ਵਿਚਾਰ ਮਿਟ ਗਈ, ਮੈਂ ਖਤਮ ਹੋ ਗਿਆ, ਤੂੰ ਪ੍ਰਗਟ ਹੋ ਗਿਆ ਹੈ। ਸੰਸਾਰੀ ਦਾ ਤੇ ਪਰਮਾਤਮਾ ਪ੍ਰਸਤ ਦਾ ਇਹੋ ਫਰਕ ਹੈ। ਸੰਸਾਰ ਦਾ ਜੀਵ ਸੰਸਾਰਾਕਰ ਬ੍ਰਿਤੀ ਵਾਲਾ ਇਹੋ ਵਾਰ-ਵਾਰ ਕਹੇਗਾ, ਆ ਮੈਂ ਕੀਤਾ, ਮੈਂ ਗਿਆ, ਮੈਂ ਸੁਲਝਾਇਆ ਮਸਲਾ, ਮੈਂ ਉੱਨਤੀ ਲਿਆਂਦੀ, ਮੈਂ ਉੱਨਤੀ ਲਿਆਵਾਂਗਾ। ਰੱਬ ਦਾ ਭਗਤ, ਗੁਰਸਿੱਖ, ਸਾਧੂ, ਸੰਤ ਕਹੇਗਾ, ਨਹੀਂ, ਮੇਰੇ ਤੋਂ ਨਹੀਂ ਹੋ ਆਇਆ, ਤੂੰ ਕੀਤਾ ਹੈ, ਤੂੰ ਚਲਾਇਆ ਹੈ, ਤੂੰ ਕਾਰ ਦੀ ਸੰਪੰਨਤਾ ਕੀਤੀ ਹੈ। ਉਦੋਂ ਜਦੋਂ ਤੂੰ ਤੂੰ ਦੀ ਰੱਟ ਲਾਉਂਦਾ ਹੈ, ਫਿਰ ਜਿੱਧਰ ਪਲਕਾਂ ਉਠਾ ਕੇ ਦੇਖਦਾ ਉਧਰ ਹੀ ਪਰਮਾਤਮਾ ਨਜ਼ਰ ਆਉਂਦਾ ਹੈ। ਮੈਂ ਮਰ ਗਈ ਏ, ਅੰਦਰ ਨਾਮ ਟਿਕੇਗਾ। ਜਿੰਨਾ ਚਿਰ ਮੈਂ ਆ ਓਨਾ ਚਿਰ ਅੰਦਰ ਨਾਮ ਨਹੀਂ ਟਿਕੇਗਾ। ਜਿੱਦਣ ਪ੍ਰੇਮ ਨਾਲ ਨਾਮ ਜਪਿਆ, ਪ੍ਰੇਮ ਨਾਲ ਪ੍ਰਾਰਥਨਾ ਕੀਤੀ, ਪ੍ਰੇਮ ਦੇ ਨਾਲ ਪੁਕਾਰਿਆ, ਉਸ ਦੇ ਨਿਰੰਕਾਰ ਨਾਲ ਮਿਲਾਪ ਹੋ ਜਾਵੇਗਾ। ਜਦੋਂ ਪ੍ਰਭੂ ਨਾਲ ਪ੍ਰੇਮ ਹੈ, ਉਦੋਂ ਆਪਾ ਨਿਸ਼ਾਵਰ ਉਹਦੇ ਤੋਂ ਕੀਤਾ ਜਾਂਦਾ ਹੈ। ਜਿਹਦੇ ਅੰਦਰ ਪ੍ਰਭੂ ਲਈ ਪ੍ਰੇਮ ਹੈ, ਮੈਂ ਮੁੱਕ ਗਏ, ਉਸ ਵੇਲੇ ਬੰਦ ਬੰਦ ਕਟਵਾਇਆ ਜਾਂਦਾ ਹੈ ਪ੍ਰਭੂ ਲਈ। ਤੇ ਜਿਹਦੇ ਵਿੱਚ ਮੈਂ ਆ ਨਾ, ਕਹਿੰਦਾ ਛੱਡੋ, ਕੀ ਲੈਣਾ ਇਹੋ ਜਿਹੀ ਸਿੱਖੀ ਤੋਂ, ਪਰੇ ਨੂੰ ਚੱਲੋ, ਜ਼ਿੰਦਗੀ ਬੜੀ ਜ਼ਰੂਰੀ ਹੈ, ਜਿਉਂਦੇ ਰਹੇ ਤਾਂ ਕੋਈ ਹੋਰ ਕੰਮ ਕਰ ਲਾਂਗੇ, ਇਹਦੇ ਤੋਂ ਕੀ ਲੈਣਾ।
ਜਦੋਂ ਅੰਦਰ ਪ੍ਰੇਮ ਹੈ ਤੇ ਨਾਮ ਨਾਲ ਜੁੜਿਆ ਹੋਇਆ ਹੈ, ਪ੍ਰਭੂ ਨੂੰ ਪ੍ਰੇਮ ਤੋਂ ਬਗੈਰ ਪਾਇਆ ਨਹੀਂ ਜਾ ਸਕਦਾ, ਹੋਰ ਕੋਈ ਕਾਰਨ ਨਹੀਂ ਕਿ ਪ੍ਰਭੂ ਨੂੰ ਪਾ ਲਈਏ। ਮਹਾਰਾਜ ਬਚਨ ਕਰਦੇ, ਜਿਨ੍ਹਾਂ ਦਾ ਪ੍ਰੇਮ ਪ੍ਰਭੂ ਪ੍ਰਤੀ ਪ੍ਰਗਟ ਹੋਇਆ ਹੈ, ਪ੍ਰਭੂ ਨਾਲ ਜੁੜਿਆ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਨੇ ਪਰਮਾਤਮਾ ਨੂੰ ਪਾ ਲਿਆ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਬਚਨ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਹੈ ਪ੍ਰਭੂ ਨੂੰ, ਉਹਨਾਂ ਪ੍ਰਭੂ ਨੂੰ ਪਾ ਲਿਆ ਹੈ। ਪ੍ਰਭੂ ਨਾਲ ਪ੍ਰੇਮ ਹੈ, ਉਹਨੂੰ ਟੁੱਟਣ ਤੋਂ ਭੈ ਆ ਕਿ ਉਹ ਟੁੱਟ ਗਿਆ, ਉਧਰੋਂ ਸਨੇਹ ਤੜਫ ਤੜਫ ਕੇ ਮਰਨ ਨਾਲੋਂ ਇਹ ਚੰਗਾ ਹੈ ਕਿ ਉਹ ਤੰਦਾਂ ਮੇਰੀਆਂ ਸਨੇਹ ਦੀਆਂ ਪ੍ਰੇਮ ਦੀਆਂ ਜੁੜੀਆਂ ਰਹਿਣ ਤੇ ਮੈਨੂੰ ਦੁੱਖ ਨਹੀਂ ਹੋਵੇਗਾ, ਭਾਵੇਂ ਬੰਦ ਬੰਦ ਕੱਟਿਆ ਜਾਵੇ। ਜੁੜੀ ਹੋਈ ਸੁਰਤ ਨਾਲ ਪ੍ਰੇਮ ਵਿੱਚ ਭਿੱਜਿਆ ਹੋਇਆਂ ਭਾਵੇਂ ਦੇਗ ਵਿੱਚ ਉਬਾਲਿਆ ਜਾਏ, ਭਾਵੇਂ ਚਰਖੜੀ ਤੇ ਚਾੜ੍ਹਿਆ ਜਾਏ, ਭਾਵੇਂ ਆਰੇ ਨਾਲ ਚੀਰਿਆ ਜਾਏ ਤੇ ਭਾਵੇਂ ਰੂਈ ਵਿੱਚ ਬੰਨ੍ਹ ਕੇ ਸ਼ਹੀਦ ਕੀਤਾ ਜਾਏ। ਜਿਨ੍ਹਾਂ ਦਾ ਗੁਰੂ ਨਾਲ ਪ੍ਰੇਮ ਹੈ ਉਹ ਛੱਡ ਕੇ ਭੱਜੇ ਨਹੀਂ। ਉਹਨਾਂ ਅਨੰਦਪੁਰੀ ਦੇ ਕਿਲ੍ਹੇ ਦੇ ਵਿੱਚ ਭੁੱਖ ਦਾ ਵੀ ਮੁਕਾਬਲਾ ਕੀਤਾ, ਦੁੱਖ ਦਾ ਵੀ, ਠੰਡ ਦਾ ਵੀ, ਦੁਸ਼ਮਣ ਦਾ ਵੀ ਮੁਕਾਬਲਾ ਕੀਤਾ ਹੈ। ਪ੍ਰਭੂ ਲਈ ਪ੍ਰੇਮ ਉਹਨਾਂ ਪਾਇਆ ਗੁਰੂ ਗੋਬਿੰਦ ਸਿੰਘ ਸਾਹਿਬ ਸੱਚਾ ਪਾਤਸ਼ਾਹ ਜੀ ਨੂੰ। ਜਿਨ੍ਹਾਂ ਦੇ ਹਿਰਦੇ 'ਚ ਪ੍ਰੇਮ ਹੈ, ਪ੍ਰਭੂ ਨੂੰ ਪਾਇਆ ਜਪ ਕੇ, ਪਤਾ ਹੈ ਮਨੁੱਖਾ ਸਰੀਰ ਤਾਂ ਮਿਲ ਸਕਦਾ ਹੈ, ਇਹ ਜ਼ਰੂਰੀ ਨਹੀਂ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚਾ ਪਾਤਸ਼ਾਹ ਦੁਬਾਰਾ ਉਹਦੇ ਨਾਲ ਮਿਲਿਆ ਜਾਏ, ਉਹਦੇ ਨਾਲ ਤੁਰਿਆ ਜਾਏ। ਸਤਿਗੁਰੂ ਇਸ ਸਰਗੁਣ ਸਰੂਪ ਨੇ, ਇਹਨਾਂ ਤੋਂ ਜੁਦੇ ਨਹੀਂ। ਉਹਨਾਂ ਪ੍ਰਭੂ ਨੂੰ ਪਾਇਆ ਤੇ ਉਹਨਾਂ ਬੰਦ ਬੰਦ ਕਟਾ ਦਿੱਤਾ। ਮਹਾਰਾਜ ਕਹਿੰਦੇ ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾ ਕੈ ਪਾਛੇ ਜੀਵਨਾ। ਉਹਦੇ ਤੋਂ ਜੁਦੇ ਹੋ ਕੇ ਜੀਵਨਾ ਲਾਹਨਤ ਹੈ ਉਸ ਜੀਵਨ ਨੂੰ, ਜਿੰਦਾ ਨਹੀਂ ਰਹਿ ਸਕਦਾ। ਉਸ ਪਿਆਰੇ ਦੇ ਨਾਲ ਨੇਹ ਆ, ਪ੍ਰੇਮ ਆ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਪ੍ਰੇਮ ਪਦਾਰਥ ਨਾਮ ਹੈ। ਇਹ ਪਦਾਰਥ ਹਿਰਦੇ ਦੇ ਅੰਦਰ ਪ੍ਰਸਿੱਧ ਪ੍ਰਭੂ ਦਾ ਨਾਮ ਵਸ ਜਾਏ ਤੇ ਮੈਂ ਨੂੰ ਮਾਰ ਕੇ ਪ੍ਰੇਮ ਨਾਲ ਜਪੇ ਪ੍ਰਭੂ ਲਈ, ਪ੍ਰਭੂ ਨੂੰ ਪਾਉਣ ਲਈ, ਪ੍ਰਭੂ ਨੂੰ ਧਿਆਵੇਂ, ਜਪੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਜਦੋਂ ਇਸ ਕਦਰ ਜਪੇਂਗਾ, ਧਿਆਏਂਗਾ, ਤੇ ਜਿਵੇਂ ਯੋਧਿਆਂ ਨੇ ਬਾਹਰੀ ਜਿੱਤ ਪ੍ਰਾਪਤ ਕੀਤੀ ਨਾ ਗੁਰੂ ਨਾਲ ਜੁੜ ਕੇ, ਤੇ ਕਹਿਣ ਲੱਗੇ ਫਿਰ ਮਾਇਆ ਦਾ ਮੋਹ ਜਿਹੜਾ ਅੰਦਰ ਬੜਾ ਪਰਬਲ ਏ, ਜਿਹੜਾ ਤੈਨੂੰ ਗੁਰੂ ਤੋਂ ਦੂਰ ਲਿਜਾਂਦਾ, ਅੰਧੇਰਾ ਤੇਰੀ ਜ਼ਿੰਦਗੀ 'ਚ ਲਿਆਉਂਦਾ ਹੈ, ਪਰਛਾਈ ਬਣ ਕੇ ਆਉਂਦਾ ਹੈ ਤੇ ਕਲਸ਼ ਆ ਜਾਂਦੀ ਆ। ਯਾਦ ਰੱਖ, ਜਦੋਂ ਗੁਰੂ ਗੁਰੂ ਜਪੇਂਗਾ, ਨਾਮ ਜਪੇਂਗਾ, ਜੀਵਨ 'ਚ ਚਾਨਣਾ ਆਵੇਗਾ ਤੇ ਜੀਵਨ ਜਿਹੜਾ ਹੈ, ਮਨ ਜਿਹੜਾ ਹੈ, ਇਹ ਕਰੇਗਾ ਕੁਝ ਕਰ ਗੁਜ਼ਰੀਏ, ਕੁਝ ਅੱਛਾ, ਕੁਝ ਉੱਨਤੀ ਉਹ ਕਰ ਗੁਜ਼ਰੀਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੰਸਾਰ ਦੇ ਵਿੱਚ ਮਾਇਆ ਨੇ ਆਪਣੀ ਜਕੜਨ ਦੇ ਵਿੱਚ ਜੀਵਾਂ ਨੂੰ ਲੈ ਕੇ ਤੇ ਜਗਤ ਦਾ ਮਾਲਕ ਭੁਲਾ ਦਿੱਤਾ ਹੈ। ਤੇ ਮਾਇਆ ਹੈ ਕੀ ਏ? ਜਦੋਂ ਮਾਇਆ ਦੀ ਗੱਲ ਕਰਦੇ ਨਾ ਪ੍ਰਚਾਰਕ ਵਿਚਾਰਕ, ਆਮ ਜਨਤਾ ਕਹਿੰਦੀ ਏ ਲਓ ਜੀ ਇਹ ਮਾਇਆ ਨਹੀਂ ਲੈਂਦੇ, ਇਹ ਮਾਇਆ ਲੈ ਕੇ ਆਉਂਦੇ, ਮਾਇਆ ਹੀ ਮੰਗਦੇ। ਭਲੇ ਉਹ ਪਹਿਲਾਂ ਉਹਨੂੰ ਸਮਝੋ ਤਾਂ ਸਹੀ, ਸਤਿਗੁਰੂ ਨੇ ਕਿੱਥੇ ਕਿਹਾ ਵੀ ਸਿੱਖਾ ਤੇਰੇ ਕੋਲ ਆ ਦੇਸ਼ ਦੀ ਕਰੰਸੀ ਨਾ ਹੋਵੇ? ਕਿੱਥੇ ਲਿਖਿਆ? ਕਦੋਂ ਕਿਹਾ ਵੀ ਤੇਰੇ ਕੋਲ ਇਹ ਨਾ ਹੋਵੇ? ਕਦੋਂ ਸਤਿਗੁਰੂ ਨੇ ਕਿਹਾ ਵੀ ਸਿੱਖ ਕੰਗਾਲ ਹੋਵੇ? ਜੇ ਹੁੰਦੀ ਤੇ ਸਤਿਗੁਰੂ ਨੇ ਕਿੱਡੇ ਵੱਡੇ ਖਜ਼ਾਨੇ ਵਰਤਾਉਂਦੇ ਰਹੇ ਨੇ, ਕਦੇ ਢਾਲਾਂ ਭਰ ਭਰ ਵੰਡੀਆਂ ਨੇ, ਕਦੇ ਉਹਨੂੰ ਸਰਸਾ 'ਚ ਰੋੜਿਆ ਹੈ। ਜੇ ਵਾਧੂ ਸੀ ਤੇ ਕੀਤਾ ਹੈ ਨਾ, ਤੇ ਜੇ ਸਤਿਗੁਰੂ ਕੋਲ ਹੀ ਨਾ ਹੁੰਦਾ ਤੇ ਫਿਰ ਜਿਹੜੀ ਪਰਜਾ ਤੇ ਜਿੰਨੀਆਂ ਫੌਜਾਂ ਸੀ ਉਹਨਾਂ ਨੂੰ ਕੌਣ ਤਨਖਾਹਾਂ ਦਿੰਦਾ? ਉਹਨਾਂ ਦੇ ਭੋਜਨ ਦਾ ਪ੍ਰਬੰਧ ਕਿੱਥੋਂ ਹੁੰਦਾ? ਤੇ ਜੇ ਇਸ ਕਰੰਸੀ ਦੀ ਮਨਾਹੀ ਹੁੰਦੀ ਤੇ ਜਿਹੜੀਆਂ ਸੰਗਤਾਂ ਸਤਿਗੁਰਾਂ ਲਈ ਤੋਹਫੇ, ਸ਼ਸਤਰ, ਘੋੜੇ ਤੇ ਹੋਰ ਧਨ ਭੇਟ ਕਰਦੀਆਂ ਸਨ, ਲੰਗਰ ਆਦਿ ਸਜਾ ਸਜਾ ਲਿਆਉਂਦੀਆਂ ਸਨ, ਉਹ ਕਿੱਥੋਂ ਆਉਂਦਾ ਬਈ? ਆ ਸਿੱਖ ਹੁਣ ਜਦੋਂ ਕੋਈ ਆਫਤ ਆਉਂਦੀ ਆ, ਸਿੱਖ ਜਗਤ ਹਰ ਜਗ੍ਹਾ ਤੇ ਪਹੁੰਚ ਕੇ ਲੰਗਰ ਲਾਉਂਦਾ, ਕਾਹਦੇ ਨਾਲ ਲੱਗਦਾ ਹੈ?
ਕਰੰਸੀ ਦੀ ਮਨਾਹੀ ਨਹੀਂ ਕੀਤੀ ਗਈ, ਇਹਦੀ ਪਕੜ, ਇਹਦੀ ਹਉਮੈ ਦੀ ਮਨਾਹੀ ਕੀਤੀ ਗਈ ਹੈ। ਮਾਇਆ ਕੀ ਹੈ? ਮੋਹ। ਮਾਇਆ ਧਨ ਕਦੋਂ ਬਣਦਾ ਹੈ? ਕੱਲਾ ਮਾਇਆ ਹੀ ਧਨ ਧਨ ਨਹੀਂ ਵੀ ਇਹਦੇ ਤੋਂ, ਤਨ ਵੀ ਮਾਇਆ ਹੈ, ਪੁੱਤਰ ਵੀ ਮਾਇਆ ਹੈ, ਧੀ ਵੀ ਮਾਇਆ ਹੈ। ਸੰਸਾਰ ਜਿੰਨਾ ਮਾਇਆ ਦੀ ਰਚਨਾ ਹੈ, ਜਿਹੜਾ ਇਹਦੇ ਜੰਜਾਲ ਵਿੱਚ ਫਸ ਗਿਆ ਉਹ ਆ ਜਿਹਨੂੰ ਨਿਰੰਕਾਰ ਭੁੱਲ ਗਿਆ। ਮਾਇਆ ਹੈ ਕਿ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਜ਼ੁਬਾਨੀ ਪਾਕ ਤੋਂ ਬਚਨ ਕਰਦੇ, ਇਹ ਮਾਇਆ ਉਹ ਚੀਜ਼ ਮਾਇਆ ਹੈ ਕਿਹੜੀ? ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਉ ਦੂਜਾ ਲਾਇਆ। ਮਹਾਰਾਜ ਕਹਿੰਦੇ ਉਹ ਚੀਜ਼ ਮਾਇਆ ਹੈ ਹਰ ਵਸਤੂ ਜਿਹਦਾ ਮੋਹ ਪੈਦਾ ਹੋਇਆ ਅੰਦਰ, ਉਹਨੇ ਆਪਣੇ ਵੱਲੇ ਖਿੱਚ ਲਿਆ ਤੇ ਹਰ ਵਿਸਰੈ, ਭੁੱਲ ਗਿਆ ਗੁਰਦੁਆਰਾ, ਭੁੱਲ ਗਿਆ ਮੰਦਰ ਮਸਜਿਦ, ਭੁੱਲ ਗਈ ਸੇਵਾ, ਭੁੱਲ ਗਿਆ ਸਿਮਰਨ, ਭੁੱਲ ਗਿਆ ਨਿਤਨੇਮ, ਉਹਦੇ ਮੋਹ ਦੇ ਵਿੱਚ ਆਕਰਸ਼ਿਤ ਹੋਇਆ, ਗੁਰਦੁਆਰਾ, ਮੰਦਰ, ਮਸਜਿਦ, ਧਰਮ ਕਰਮ ਸਭ ਕੁਝ ਭੁੱਲ ਗਿਆ। ਉਹ ਹਰ ਵਸਤੂ ਮਾਇਆ ਜੇ। ਪੁੱਤਰ ਨਾਲ ਪੋਤਰੇ ਨਾਲ ਲਾਡ ਬਾਡ ਕਰਦਿਆਂ ਨਿਤਨੇਮ ਨਹੀਂ ਕਰ ਸਕਿਆ। ਬਾਬਾ ਨਿਤਨੇਮ ਕਿਉਂ ਨਹੀਂ ਕੀਤਾ ਗੁਰਮੁਖਾ? ਕਹਿੰਦੇ ਜੀ ਤੜਕੇ ਪੋਤਾ ਉੱਠ ਪਿਆ ਤੇ ਉਹ ਗੋਦ ਵਿੱਚ ਲੈ ਕੇ ਉਹਦੇ ਨੇ ਲਾਡ ਬਾਡ ਕਰਦਿਆਂ ਹੋਇਆਂ ਨਾ ਸਮਾਂ ਹੀ ਲੰਘ ਗਿਆ। ਉਦੋਂ ਉਹ ਮਾਇਆ ਜੀ, ਉਦੋਂ ਮਾਇਆ ਉਹਨੇ ਤੁਹਾਨੂੰ ਰੱਬ ਭੁਲਾਤਾ, ਰੱਬ ਪੋਤੇ ਨੇ, ਪੁੱਤਰ ਨੇ। ਜੇ ਪੋਤਾ ਗੋਦ 'ਚ ਲੈ ਕੇ ਤੇ ਉਹਨੂੰ ਲੋਰੀਆਂ ਦਿੰਦਿਆਂ ਚੇਤੇ ਆਇਆ ਵਾਹਿਗੁਰੂ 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 ਵਾਹਿਗੁਰੂ, ਜਪਜੀ ਜ਼ਬਾਨੋਂ ਪੜ੍ਹਦਾ ਪਿਆ ਹੈ, ਜਾਪ ਜ਼ਬਾਨੋਂ ਪੜ੍ਹਦਾ ਪਿਆ ਹੈ, ਉਹ ਮਾਇਆ ਨਹੀਂ ਹੈ। ਤੂੰ ਅਰਬਾਂ ਪਤੀ ਹੋਵੇਂ ਸਿੱਖਾ ਤੇ ਤੈਨੂੰ ਇਹ ਹੋਵੇ ਮੇਰੇ ਗੁਰੂ ਦੀ ਦਾਤ ਤੇ ਉਹਦੇ ਵਿੱਚ ਰਹਿੰਦਿਆਂ ਨਿਤਨੇਮ ਨਾ ਭੁੱਲੇ, ਧਰਮ ਦੇ ਕਾਰਜ ਨਾ ਭੁੱਲਣ, ਧਰਮ ਨਾ ਭੁੱਲੇ, ਗੁਰੂ ਵਾਲਾ ਪਾਸਾ ਨਾ ਭੁੱਲੇ, ਗੁਰੂ ਨਾ ਭੁੱਲੇ, ਉਹ ਤੇਰੇ ਤੇ ਪ੍ਰਭਾਵ ਨਾ ਪਾ ਸਕੇ। ਇੱਕ ਪਾਸੇ ਰਾਜਾ ਹੋ ਕੇ ਵੀ ਸੰਤ ਆ, ਮਹਾਰਾਜਾ ਜਨਕ ਰਾਜਾ ਹੈ ਔਰ ਰਾਜਪਾਟ ਦਾ ਮਾਲਕ ਹੈ, ਤੇ ਉਹ ਫੇਰ ਵੀ ਔਰ ਉਹ ਮਹਾਤਮਾ ਦੀ ਕਤਾਰ ਵਿੱਚ ਗਿਣਿਆ ਗਿਆ, ਉਹ ਰਾਜ ਪਾਟ ਦੇ ਮੋਹ ਵਿੱਚ ਨਹੀਂ ਫਸਿਆ। ਸਾਡੇ ਕੋਲ ਤਾਂ ਹੈ ਕੁਝ ਨਹੀਂ, ਅਸੀਂ ਤਾਂ ਵੀ ਫਸੇ ਹੋਏ। ਉਹ ਮਾਇਆ ਹਰ ਵਸਤੂ ਏ ਜਿਹਦੇ ਨਾਲ ਰੱਬ ਭੁੱਲੇ, ਗੁਰਮਤ ਭੁੱਲੇ, ਗਿਆਨ ਭੁੱਲੇ, ਗੁਰਦੁਆਰਾ ਭੁੱਲੇ, ਸੇਵਾ ਭੁੱਲੇ, ਸਿਮਰਨ ਭੁੱਲੇ, ਉਹ ਵਸਤੂ ਮਾਇਆ। ਜੇ ਹਰ ਵਿਸਰੈ ਮੋਹ ਉਪਜੈ ਭਉ ਦੂਜਾ ਲਾਇਆ, ਦੂਜੇ ਪਾਸੇ ਨੂੰ ਲੈ ਗਈ ਪਲਟਾ ਕੇ।
ਰੱਬ ਵੱਲੋਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਨਾਮ ਜਪੇਗਾ ਤੇ ਪ੍ਰੇਮ ਪ੍ਰਭੂ ਵਾਲਾ ਉਤਪੰਨ ਹੋਇਆ, ਪ੍ਰਭੂ ਵਾਸਤੇ ਨਾਮ ਜਪੇਗਾ, ਮੈਂ ਨੂੰ ਮਾਰ ਕੇ ਉਹਦੇ ਮਿਲਾਪ ਲਈ, ਤੇ ਤੇਰੇ ਅੰਦਰ ਦਾ ਮੋਹ ਪਕੜ, ਜਿਹੜਾ ਮੋਹ ਰਾਜਾ ਹੈ ਨਾ, ਇਹਦੀ ਕੋਈ ਪਰਜਾ ਵੀ ਹੈ ਤੇ ਇਹਦੀਆਂ ਫੌਜਾਂ ਵੀ ਨੇ। ਇਹ ਬਹੁਤ ਵੱਡਾ ਇਹਨਾਂ ਦੇ ਯੁੱਧ ਹੁੰਦਾ ਲਿਖਿਆ ਹੋਇਆ ਵਿਵੇਕ ਮੋਹ ਆਦ ਕਾਮ ਆਦ, ਇੱਕ ਵੇਦਾਂਤ ਦਾ ਗ੍ਰੰਥ ਹੈ ਪ੍ਰਬੋਧ ਚੰਦਰ ਨਾਟਕ, ਕਿਤੇ ਉਹਨੂੰ ਪੜ੍ਹੀਏ ਫਿਰ ਪਤਾ ਲੱਗਦਾ ਉਹਦੇ ਵਿੱਚ। ਇਹ ਰਾਜਾ ਹੈ ਮੋਹ। ਇਹਦੀ ਗੱਲ ਤਾਂ ਕੀਤੀ, ਕਹਿੰਦੇ ਜਦੋਂ ਰਾਜਾ ਮਰ ਜਾਏ ਫੌਜਾਂ ਵੀ ਭੱਜ ਜਾਂਦੀਆਂ ਨੇ ਤੇ ਪਰਜਾ ਵੀ ਡਾਵਾਂ ਡੋਲ ਹੋ ਜਾਂਦੀ ਹੈ। ਫਿਰ ਜਿਹੜਾ ਨਵਾਂ ਉਹਦੇ ਤੇ ਉੱਥੇ ਬਾਦਸ਼ਾਹ ਬੈਠੇ, ਉਹ ਆਪਣਾ ਹੁਕਮ ਕਰਦਾ। ਫਿਰ ਵਿਵੇਕ ਬਹਿੰਦਾ, ਵਿਵੇਕ, ਤੇ ਫਿਰ ਉਹ ਸਾਰਿਆਂ ਨੂੰ ਉਹੋ ਜਿਹੇ ਵਿਵੇਕੀ ਬਣਾ ਦਿੰਦਾ ਹੈ। ਫਿਰ ਮਹਾਰਾਜ ਵਿਵੇਕੀਆਂ ਨੂੰ ਕਹਿੰਦੇ ਨਾ, ਪੁੱਛੋ ਜਾਏ ਵਿਵੇਕੀਆਂ ਜਾਏ, ਪੁੱਛੋ ਵਿਵੇਕੀਆਂ ਜਾਏ, ਉਹਨਾਂ ਨੂੰ ਜਾ ਕੇ ਪੁੱਛੋ। ਮਹਾਰਾਜ ਕਹਿੰਦੇ ਤੇਰੇ ਅੰਦਰ ਦਾ ਮੋਹ ਨਾਸ਼ ਹੋ ਜਾਵੇਗਾ। ਜੇ।